ਲਓ ਦੋਸਤੋ, ਇਸੇ ਤਰ੍ਹਾਂ ਤੁਹਾਡੇ ਲਈ ਇੱਕ ਇੰਟਰਸਟਿੰਗ ਗੱਲ ਸਾਂਝੀ ਕਰਦੇ ਹਾਂ ਬੁੱਢੀ ਮਾਈ ਦੇ ਝਾਟੇ ਦੀ। ਜਿਹੜਾ ਬੁੱਢੀ ਮਾਈ ਦਾ ਝਾਟਾ ਹੈ ਨਾ, ਉਹ ਤੁਸੀਂ ਵੀ ਖਾਧਾ ਹੋਣਾ ਛੋਟੇ ਹੁੰਦਿਆਂ ਨੇ ਤੇ ਅਸੀਂ ਵੀ ਖਾਧਾ ਹੈ। ਤੇ ਗੁਲਾਬੀ ਰੰਗ ਦੇਣ ਵਾਲੀ ਚੀਜ਼ ਦੇ ਵਿੱਚ ਇੱਕ ਐਸੀ ਸ਼ੈ ਹੈ, ਜ਼ਹਿਰ ਛੁਪਿਆ ਹੋਇਆ ਹੈ, ਉਹਦੇ ਜਿਹੜੇ ਖੁਲਾਸੇ ਹੋਏ ਨੇ ਉਹਦੀ ਗੱਲ ਕਰਦੇ ਹਾਂ। ਕੀ ਕਹਿੰਦੀ ਹੈ ਇਹ ਗੱਲਬਾਤ? ਬੁੱਢੀ ਮਾਈ ਦੇ ਝਾਟੇ ਨੂੰ ਗੁਲਾਬੀ ਰੰਗ ਦੇਣ ਵਾਲੀ ਚੀਜ਼ ਵਿੱਚ ਇਹ ਜ਼ਹਿਰ ਛੁਪਿਆ ਹੋਇਆ ਹੈ, ਕਿਹੜਾ? ਮੈਂ ਤੁਹਾਡਾ ਦੋਸਤ ਭੁਪਿੰਦਰ ਭਰਜ, Doaba Radio ਦਾ ਮੰਚ ਬੀ ਬੀ ਸੀ ਤੋਂ ਗੱਲ ਸਾਂਝੀ ਕਰ ਰਿਹਾ। ਸ਼ਾਰਦਾ ਵੀ ਲਿਖਦੇ ਨੇ, ਹਾਲ ਹੀ ਦੇ ਵਿੱਚ ਫੂਡ ਐਂਡ ਸੇਫਟੀ ਡਿਪਾਰਟਮੈਂਟ ਦੀ ਇੱਕ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਕਾਟਨ ਜਿਹੜਾ ਕੈਂਡੀ ਹੈ, ਜਿਸ ਨੂੰ ਬੁੱਢੀ ਮਾਈ ਦਾ ਝਾਟਾ ਵੀ ਕਿਹਾ ਜਾਂਦਾ ਹੈ, ਜੋ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਬੱਚਿਆਂ ਦੀ ਪਸੰਦੀਦਾ ਜਿਹੜੀ ਕੈਂਡੀ ਹੈ, ਵਿੱਚ ਇੱਕ ਜ਼ਹਿਰੀਲੀ ਜ਼ਹਿਰੀਲਾ ਤੱਤ ਜਿਹੜਾ ਹੈ ਰੋਡਾਮਾਈਨ ਬੀ ਹੁੰਦਾ ਹੈ। ਹੁਣ ਤਾਮਿਲਨਾਡੂ ਸਰਕਾਰ ਨੇ ਬੁੱਢੀ ਮਾਈ ਦੇ ਝਾਟੇ ਦੀ ਵਿਕਰੀ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਪੁਡੂਚੇਰੀ ਦੇ ਵਿੱਚ ਵੀ ਇਸ ਉੱਤੇ ਜਿਹੜੀ ਪਾਬੰਦੀ ਲਗਾ ਦਿੱਤੀ ਗਈ। ਹਾਲਾਂਕਿ ਬਿਨਾਂ ਰੰਗ ਦੇ cottoncandy ਦੀ ਵਿਕਰੀ ਉੱਤੇ ਕੋਈ ਪ- ਜਿਹੜੀ ਪਾਬੰਦੀ ਨਹੀਂ ਹੈ। ਤਾਮਿਲਨਾਡੂ ਦੀ ਕਾਰਵਾਈ ਤੋਂ ਬਾਅਦ ਗੁਆਂਢੀ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਬੁੱਢੀ ਮਾਈ ਦੇ ਝਾਟਿਆਂ ਦੇ ਸੈਂਪਲ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ। ਹਫ਼ਤੇ ਦੇ ਸ਼ੁਰੂ ਦੇ ਵਿੱਚ ਦੀ ਇੰਡੀਅਨ ਐਕਸਪ੍ਰੈਸ ਦੀ ਖਬਰ ਦੇ ਮੁਤਾਬਕ ਦਿੱਲੀ ਦੇ ਖੁਰਾਕ ਸੁਰੱਖਿਆ ਅਧਿਕਾਰੀ ਵੀ ਇਸ ਉੱਪਰ ਪਾਬੰਦੀ ਲਗਾਉਣ ਦੀ ਮੰਗ ਕਰ ਰਹੇ ਨੇ। ਇਸੇ ਤਰ੍ਹਾਂ ਹੀ cottoncandy ਦੇ ਵਿੱਚ ਪਾਇਆ ਜਾਣ ਵਾਲਾ ਰੋਡਾਮਾਈਨ ਬੀ ਇੱਕ ਸਿੰਥੈਟਿਕ ਰੰਗ ਹੈ ਜੋ ਇਸ ਨੂੰ ਇਸ ਦਾ ਗੁਲਾਬੀ ਰੰਗ ਦਿੰਦਾ ਹੈ। ਇਹ ਰਸਾਇਣ ਕੱਪੜਾ ਉਦਯੋਗ, ਟੈਕਸਟਾਈਲ, ਕਾਗਜ਼ ਅਤੇ ਚਮੜਾ ਉਦਯੋਗ ਦਾ ਉਜ- ਜਿਹੜੇ ਉਦਯੋਗ ਨੇ ਉਹਨਾਂ ਦੇ ਵਿੱਚ ਵੱਡੇ ਪੈਮਾਨੇ ਦੇ ਉੱਤੇ ਵਰਤਿਆ ਜਾਂਦਾ ਹੈ ਉਹਨਾਂ ਨੂੰ ਰੰਗ ਦੇਣ ਦੇ ਲਈ, ਤੇ ਲੋਕ ਜਿਹੜਾ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਉੱਤੇ ਰੰਗ ਦੇਈ ਜਾਂਦੇ ਨੇ। ਦੱਸੋ, ਇਸ ਦਾ ਕਾਰਨ ਇਹ ਹੈ ਕਿ ਇਹ ਪਾਣੀ ਦੇ ਵਿੱਚ ਜਲਦੀ ਘੁਲ ਜਾਂਦਾ ਹੈ ਤੇ ਸਸਤਾ ਹੈ। ਰੋਡਾਮਾਈਨ ਬੀ ਕੁਦਰਤੀ ਰੂਪ ਦੇ ਵਿੱਚ ਨਸ਼ਟ ਨਹੀਂ ਹੁੰਦਾ ਹੈ ਤੇ ਗਰਮੀ ਅਤੇ ਰੋਸ਼ਨੀ ਪ੍ਰਤੀ ਸਹਿਣਸ਼ੀਲ ਵੀ ਹੈ। ਕੀ ਰੋਡਾਮਾਈਨ ਬੀ ਪਾਬੰਦੀਸ਼ੁਦਾ ਹੈ? ਰੋਡਾਮਾਈਨ ਬੀ ਨੂੰ ਟੈਕਸਟਾਈਲ, ਚਮੜੇ ਅਤੇ ਹੋਰ ਉਦਯੋਗਾਂ ਦੇ ਵਿੱਚ ਇੱਕ ਪਿਗਮੈਂਟ ਵਜੋਂ ਜਿਹੜਾ ਵਰਤਣ ਦੀ ਇਜਾਜ਼ਤ ਹੈ, ਪਰ ਖਾਣ ਪੀਣ ਦੀਆਂ ਵਸਤੂਆਂ ਦੇ ਵਿੱਚ ਇਸ ਦੀ ਵਰਤੋਂ ਦੀ ਮਨਾਹੀ ਹੈ। ਗੂੜ੍ਹਾ ਗੁਲਾਬੀ ਰੰਗ ਪ੍ਰਾਪਤ ਕਰਨ ਦੇ ਲਈ ਇਸ ਛੋਟੀ ਜਿਹੀ ਬੂੰਦ ਨੂੰ ਕਈ ਕਿਲੋਗ੍ਰਾਮ ਚੀਨੀ ਦੇ ਵਿੱਚ ਮਿਲਾਇਆ ਜਾ ਸਕਦਾ ਹੈ। ਇਹ ਸਸਤਾ ਪੈਂਦਾ ਹੋਣ ਹੋਣ ਦੇ ਕਾਰਨ ਬਹੁਤ ਸਾਰੇ ਰੇਹੜੀ ਫੜ੍ਹੀ ਵਾਲੇ ਜਿਹੜੇ ਨੇ ਇਸ ਦੀ ਵਰਤੋਂ cottoncandy ਵਰ- ਬਣਾਉਣ ਦੇ ਲਈ ਕਰ ਰਹੇ ਨੇ। ਹਾਲਾਂਕਿ ਭੋਜਨ ਦੇ ਵਿੱਚ ਹੋਰ ਨਕਲੀ ਰੰਗਾਂ ਦੀ ਵਰਤੋਂ ਦੀ ਇਜਾਜ਼ਤ ਹੈ। ਫੂਡ ਸੇਫਟੀ ਐਂਡ ਜਿਹੜਾ standard authority of India F S S A I ਦੇ ਦਿਸ਼ਾ ਨਿਰਦੇਸ਼ ਹਨ ਕਿ ਕਿਹੜਾ ਤੱਤ ਕਿੰਨੀ ਮਾਤਰਾ ਦੇ ਵਿੱਚ ਵਰਤਿਆ ਜਾ ਸਕਦਾ ਹੈ।
F S S A I ਨੇ ਰੋਡਾਮਾਈਨ ਬੀ ਨੂੰ ਖੁਰਾਕੀ ਵਸਤਾਂ ਦੇ ਵਿੱਚ ਵਰਤਣ ਦੇ ਉੱਤੇ ਪਾਬੰਦੀ ਲਾਈ ਹੋਈ ਹੈ। Food safety and standards act ਦੋ ਹਜ਼ਾਰ ਛੇ ਦੇ ਤਹਿਤ ਖੁਰਾਕੀ ਵਸਤਾਂ ਦੀ ਤਿਆਰੀ, ਪ੍ਰੋਸੈਸਿੰਗ ਅਤੇ ਵੰਡ ਦੇ ਵਿੱਚ ਇਸ ਦੀ ਵਰਤੋਂ ਜਿਹੜਾ ਸਜ਼ਾਯੋਗ ਅਪਰਾਧ ਹੈ। ਕਿਹੜੇ-ਕਿਹੜੇ ਭੋਜਨ ਦੇ ਵਿੱਚ ਰੋਡਾਮਾਈਨ ਜਿਹੜਾ ਹੈ ਬੀ ਹੁੰਦਾ ਹੈ? ਰੋਡਾਮਾਈਨ ਬੀ ਲਾਲ ਅਤੇ ਗੁਲਾਬੀ ਰੰਗ ਦਾ ਜਿਹੜਾ ਪ੍ਰਦਾਨ ਕਰਦਾ ਹੈ ਅਤੇ ਆਮ ਤੌਰ ਦੇ ਉੱਤੇ ਗੁਲਾਬੀ ਰੰਗ ਦੀਆਂ ਖਾਣਯੋਗ ਵਸਤਾਂ ਦੇ ਵਿੱਚ ਵਰਤਿਆ ਜਾਂਦਾ ਹੈ। ਚੇਨਈ ਦੇ ਵਿੱਚ ਫੂਡ ਸੇਫਟੀ ਵਿਭਾਗ ਦੇ ਇੱਕ ਅਧਿਕਾਰੀ ਸਤੀਸ਼ ਕੁਮਾਰ ਦਾ ਕਹਿਣਾ ਹੈ ਕਿ ਗੁਲਾਬੀ ਵਾਲੇ ਦੁੱਧ, ਜਿਹੜਾ ਗੁਲਾਬ ਵਾਲੇ ਦੁੱਧ ਜਾਣੀ ਕਿ ਰੋਜ਼ ਮਿਲਕ ਜਿਹੜਾ ਕਹਿ ਕੇ ਵੇਚਿਆ ਜਾਂਦਾ ਨਾ, ਉਹਦੇ ਵਿੱਚ ਵੀ ਰੋਡਾਮਾਈਨ ਬੀ ਮਿਲਾਇਆ ਜਾਂਦਾ ਹੈ, ਜੋ ਤਾਮਿਲਨਾਡੂ ਦੇ ਵਿੱਚ ਬਹੁਤ ਮਸ਼ਹੂਰ ਹੈ। ਇਸੇ ਤਰ੍ਹਾਂ ਹੀ ਜੀ ਪੰਜਾਬ ਦੇ ਵਿੱਚ ਚਮਚਮ ਬਣਦੀ ਹੈ, ਉਹਦੇ ਵਿੱਚ ਵੀ ਚੈੱਕ ਕਰਾ ਲਓ, ਉਹ ਵੀ ਪਿੰਕ ਕਲਰ ਦੀ ਹੁੰਦੀ ਹੈ। ਉਹਨਾਂ ਨੇ ਬੀ ਬੀ ਸੀ ਤਾਮਿਲ ਨੂੰ ਦੱਸਿਆ ਕਿ cottoncandy ਦੇ ਵਿੱਚ ਪਾਏ ਜਾਣ ਵਾਲੇ ਰੋਡਾਮਾਈਨ ਬੀ ਨੂੰ ਰੋਜ਼ ਮਿਲਕ ਮਿਲਕ ਤੋਂ ਜਿਹੜਾ ਰੋਜ਼ ਮਿਲਕ ਤੋਂ ਇਲਾਵਾ ਸੁਪਾਰੀ, ਜਿਹੜਾ ਪਾਨ ਵਗੈਰਾ ਬਣਦਾ ਹੈ, ਸੁਪਾਰੀ ਅਤੇ ਲਾਲ ਮੂਲੀ ਦੇ ਵਿੱਚ ਮਿਲਾਇਆ ਜਾਂਦਾ ਹੈ। ਉਹਨਾਂ ਕਿਹਾ, ਉਹਨਾਂ ਦਾ ਕਹਿਣਾ ਹੈ ਕਿ ਖਾਣ ਪੀਣ ਦੀਆਂ ਵਸਤੂਆਂ ਦੇ ਵਿੱਚ ਰੰਗ ਪਾਉਣ ਦੇ ਲਈ ਕੁਝ ਪਿਗਮੈਂਟ ਪਾਉਣ ਦੀ ਇਜਾਜ਼ਤ ਹੈ, ਜਿਵੇਂ ਲਾਲ ਰੰਗ ਦੇ ਲਈ ਐਲੂਰਾ ਰੈੱਡ ਜਾਂ ਹਰੇ ਰੰਗ ਦੇ ਲਈ ਐਪਲ ਗ੍ਰੀਨ, ਪਰ ਇਹਨਾਂ ਦੀ ਮਾਤਰਾ ਵੀ ਨਿਸ਼ਚਿਤ ਕੀਤੀ ਗਈ ਹੈ। ਰੋਡਾਮਾਈਨ ਬੀ ਨੂੰ ਮਾਮੂਲੀ ਮਾਤਰਾ ਦੇ ਵਿੱਚ ਵੀ ਮਿਲਣ ਦੀ ਆਗਿਆ ਮਿਲਾਉਣ ਦੀ ਆਗਿਆ ਨਹੀਂ ਹੈ। ਸਤੀਸ਼ ਕੁਮਾਰ ਮੁਤਾਬਕ ਜਿਸ ਭੋਜਨ ਦੇ ਵਿੱਚ ਨਕਲੀ ਰੰਗ ਹੁੰਦਾ ਹੈ, ਉਹ ਤੁਹਾਨੂੰ ਆਸਾਨੀ ਦੇ ਨਾਲ ਆਪਣੇ ਵੱਲ ਆਕਰਸ਼ਿਤ ਕਰ ਸਕਦਾ ਹੈ। ਅਜਿਹੇ ਭੋਜਨ ਤੋਂ ਸਖਤੀ ਦੇ ਨਾਲ ਬਚਣਾ ਚਾਹੀਦਾ ਹੈ। ਮੈਸੂਰ ਪਾਕ, ਰਵਾ ਕੇਸਰੀ ਵਰਗੀਆਂ ਕਈ ਮਿਠਾਈਆਂ ਜਿਨ੍ਹਾਂ ਦਾ ਅਸੀਂ ਰੋਜ਼ਾਨਾ ਸੇਵਨ ਕਰਦੇ ਹਾਂ, ਉਹ ਚਮਕਦਾਰ ਨਜ਼ਰ ਆਉਂਦੀਆਂ ਨੇ। ਸਾਨੂੰ ਇਹਨਾਂ ਤੋਂ ਸਾਵਧਾਨੀ ਜਿਹੜੀ ਹੈ ਨਾਲ ਬਚਣਾ ਚਾਹੀਦਾ ਹੈ। ਜਨਰਲ ਫਿਜ਼ੀਸ਼ੀਅਨ ਡਾਕਟਰ ਅਦਿਤੀ ਮੁਤਾਬਕ ਚਾਕਲੇਟ ਅਤੇ ਪੇਸਟਰੀ ਆਈਟਮਾਂ ਦੇ ਵਿੱਚ ਵੀ ਨਕਲੀ ਰੰਗ ਮਿਲਾਏ ਜਾਂਦੇ ਨੇ। ਅਜਿਹੇ ਭੋਜਨ ਪਦਾਰਥਾਂ ਦੇ ਵਿੱਚ ਵਰਤੇ ਜਾਣ ਵਾਲੇ ਜ਼ਹਿਰੀਲੇ ਰੰਗਾਂ ਦਾ ਸਿਹਤ 'ਤੇ ਗੰਭੀਰ ਜਿਹੜਾ ਪ੍ਰਭਾਵ ਪੈ ਸਕਦਾ ਹੈ। ਹੁਣ ਇਹਨਾਂ ਮੁਲਕਾਂ 'ਚ, ਸਾਡੇ ਮੁਲਕਾਂ 'ਚ ਵੀ ਇਹੀ ਹੈ ਜੀ, ਜਿਹੜੇ ਇੰਡੀਅਨ ਰੈਸਟੋਰੈਂਟ ਨੇ ਜਾਂ ਪਾਕਿਸਤਾਨੀ ਜਾਂ ਬੰਗਲਾਦੇਸ਼ੀ ਰਾ, ਉਹਨਾਂ ਦੇ ਵਿੱਚ ਕਲਰ ਜਿਹੜੇ ਨੇ, ਫੂਡ ਕਲਰ ਬਹੁਤ ਵਰਤੇ ਜਾਂਦੇ ਨੇ। ਇਹਨਾਂ ਮੁਲਕਾਂ 'ਚ ਖਾਸ ਕਰਕੇ ਪਰਹੇਜ਼ ਕੀਤਾ ਜਾਂਦਾ ਹੈ ਕਲਰ ਤੋਂ, ਚਾਹੇ ਉਹ ਸਿੰਥੈਟਿਕ ਹੈ ਅਤੇ ਚਾਹੇ ਦੂਸਰਾ ਹੈ, ਘੱਟ ਹੀ ਵਰਤੇ ਜਾਣੇ ਕਿ ਨੈਚੁਰਲੀ ਖਾਇਆ ਜਾਂਦਾ ਕਲਰ ਜਿਹੜਾ ਹੈ, ਇਹਨਾਂ ਚੀਜ਼ਾਂ ਨੂੰ ਵਰਤਿਆ ਘੱਟ ਜਾਂਦਾ ਹੈ, ਪਾਬੰਦੀਆਂ ਨੇ। ਪਰ ਆਪਣੇ ਤਾਂ ਮਠਿਆਈਆਂ ਤਿਉਹਾਰਾਂ ਦੇ ਉੱਤੇ ਲੈ ਰੰਗ ਬਰੰਗੀਆਂ ਚੱਕ ਦਿੰਦੇ ਨੇ ਫੱਟੇ। ਉਹ ਅੱਗੇ ਦੱਸਦੇ ਨੇ ਕਿ ਰੋਡਾਮਾਈਨ ਮਨੁੱਖੀ ਦਿਮਾਗ ਦੇ ਵਿੱਚ ਜਿਹੜਾ ਹੈ ਸੈਰੇਬੈਲਮ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਸੈਰੇਬੈਲਮ ਮਨੁੱਖਾਂ ਵਿਚਕਾਰ ਜਿਹੜਾ ਹੱਥਾਂ ਦੇ ਤਾਲਮੇਲ ਦੇ ਲਈ ਜ਼ਿੰਮੇਵਾਰ ਹੈ।
ਕੁਝ ਅਧਿਐਨ ਰੋਡਾਮਾਈਨ ਨੂੰ ਜੀਨੋਟੌਕਸਿਕ ਕੈਮੀਕਲ ਦੱਸਦੇ ਨੇ, ਜੋ ਮਿਊਟੇਸ਼ਨ ਜਾਣੀ ਕਿ ਪਰਿਵਰਤਿਤ ਹੋ ਕੇ ਕੈਂਸਰ ਦੇ ਜੋਖਮ ਨੂੰ ਵੀ ਵਧਾ ਸਕਦਾ ਹੈ। ਸਤੀਸ਼ ਕੁਮਾਰ ਦੱਸਦੇ ਨੇ ਕਿ ਇਸ ਰੰਗ ਦੀ ਵਰਤੋਂ ਸੁਪਾਰੀ, ਗੁੜ ਗੁੜ ਤੇ ਰੋਜ਼ ਮਿਲਕ, ਗੁਲਾਬ ਵਾਲੇ ਦੁੱਧ ਦੇ ਵਿੱਚ ਵੀ ਕੀਤੀ ਜਾ ਰਹੀ ਹੈ। ਸ਼ੱਕਰਕੰਦੀ ਤੇ ਗੁਲਾਬੀ ਮੂਲੀ ਤੇ ਗੁਲਾਬੀ ਰੰਗ ਲਿਆਉਣ ਦੇ ਲਈ ਵੀ ਇਸ ਨੂੰ ਜਿਹੜਾ ਵਰਤਿਆ ਜਾਂਦਾ ਹੈ। ਅਜੋਕੇ ਸਮੇਂ ਦੇ ਵਿੱਚ ਗੁੜ ਦੇ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਣ ਲੱਗ ਗਈ ਹੈ। F S S A I ਇਸ ਮਿਲਾਵਟ ਤੇ ਸਖਤ ਨਜ਼ਰ ਰੱਖ ਰਹੀ ਹੈ। ਮਿਲਾਵਟ ਦੀ ਪਛਾਣ ਕਿਵੇਂ ਕੀਤੀ ਜਾਵੇ? ਹਾਲਾਂਕਿ ਹਰ ਖਾਣ ਪੀਣ ਵਾਲੀ ਵਸਤੂ ਦੇ ਵਿੱਚ ਰੋਡਾਮਾਈਨ ਬੀ ਹੋਵੇ ਇਹ ਜ਼ਰੂਰੀ ਨਹੀਂ, ਫਿਰ ਵੀ ਤੁਸੀਂ ਘਰ ਦੇ ਵਿੱਚ ਇਹ ਵੀ ਪਰਖ ਕਰ ਸਕਦੇ ਹੋ ਕਿ ਕਿਸੇ ਵੀ ਵਸਤੂ ਦੇ ਵਿੱਚ ਇਸ ਦੀ ਮੌਜੂਦਗੀ ਹੈ ਜਾਂ ਨਹੀਂ ਹੈ। ਰੋਡਾਮਾਈਨ ਬੀ ਪਾਣੀ ਅਤੇ ਤੇਲ ਦੇ ਵਿੱਚ ਆਸਾਨੀ ਦੇ ਨਾਲ ਘੁਲ ਜਾਂਦੀ ਹੈ ਘੁਲਣ ਜਾਂ ਘੁਲ ਜਾਂਦਾ ਹੈ। F S S A I ਨੇ ਇਸ ਰਸਾਇਣ ਦੀ ਮੌਜੂਦਗੀ ਦਾ ਪਤਾ ਲਗਾਉਣ ਦੇ ਤਰੀਕੇ ਸੁਝਾਏ ਨੇ। ਮਿਸਾਲ ਲਈਏ ਤਾਂ ਮਿੱਠੇ ਆਲੂਆਂ ਦੀ ਸਤ੍ਹਾ ਤੇ ਰੋਡਾਮਾਈਨ ਬੀ ਦੀ ਮੌਜੂਦਗੀ ਦਾ ਪਤਾ ਘਰ ਦੇ ਵਿੱਚ ਪਾਇਆ ਜਾ ਸਕਦਾ ਹੈ। ਇਸ ਦੇ ਲਈ ਕੁਝ ਰੂੰ ਦੇ ਜਿਹੜੇ ਫੱਬੇ ਨੇ ਉਹਨਾਂ ਨੂੰ ਪਾਣੀ ਜਾਂ ਤੇਲ ਦੇ ਵਿੱਚ ਭਿਉਂ ਕੇ ਸ਼ੱਕਰਕੰਦੀ ਦੇ ਉੱਤੇ ਰਗੜੋ। ਜੇਕਰ ਫੱਬਾ ਗੁਲਾਬੀ ਹੋ ਜਾਂਦਾ ਹੈ ਤਾਂ ਰੋਡਾਮਾਈਨ ਬੀ ਮੌਜੂਦ ਹੈ। ਰਾਗੀ ਰਾਗੀ ਦੇ ਲਈ ਵੀ ਇਹੀ ਤਰੀਕਾ ਜਿਹੜਾ ਵਰਤਿਆ ਜਾਂਦਾ ਹੈ। ਬਾਕੀ ਦੇ ਲਈ ਵੀ ਖੁਰਾਕੀ ਵਸਤਾਂ ਜਿਹੜੀਆਂ ਨੇ ਰੋਡਾਮਾਈਨ ਬੀ ਅਤੇ ਹੋਰ ਪਾਬੰਦੀਸ਼ੁਦਾ ਰਸਾਇਣਾਂ ਦੀ ਮੌਜੂਦਗੀ ਦਾ ਪਤਾ ਲਗਾਉਣ ਦੇ ਤਰੀਕੇ ਦੀ ਵਿਆਖਿਆ ਕਰਨ ਵਾਲੇ video F S S A I ਦੇ YouTube ਪੰਨੇ ਦੇ ਉੱਤੇ ਵੀ ਮਿਲ ਜਾਂਦੇ ਨੇ। ਖਪਤਕਾਰ ਇਹ ਨਿਰਧਾਰਤ ਨਹੀਂ ਕਰ ਸਕਦੇ ਨੇ ਕਿ ਬੁੱਢੀ ਮਾਈ ਦੇ ਝਾਟੇ ਦੇ ਵਿੱਚ ਰੋਡਾਮਾਈਨ ਬੀ ਹੈ ਜਾਂ ਨਹੀਂ ਹੈ। ਇਸ ਦਾ ਮੌਜੂਦਗੀ ਦਾ ਪਤਾ ਫੂਡ ਸੇਫਟੀ ਵਿਭਾਗ ਵੱਲੋਂ ਲੈਬ ਦੇ ਵਿੱਚ ਲਏ ਗਏ ਨਮੂਨਿਆਂ ਦੀ ਜਾਂਚ ਕਰਕੇ ਹੀ ਕੀਤਾ ਜਾ ਸਕਦਾ ਹੈ। ਤਾਮਿਲਨਾਡੂ ਤੇ ਪੁਡੂਚੇਰੀ ਦੇ ਵਿੱਚ ਜਿਹੜਾ ਹੈ ਫੂਡ ਸੇਫਟੀ ਵਿਭਾਗ ਨੇ ਲੈਬ ਦੇ ਵਿੱਚ ਹੀ ਸੈਂਪਲਾਂ ਦੀ ਜਾਂਚ ਕੀਤੀ। ਖੁਰਾਕ ਅਤੇ ਸੁਰੱਖਿਆ ਵਿਭਾਗ ਦੇ ਅਧਿਕਾਰੀ ਸਤੀਸ਼ ਕੁਮਾਰ ਨੇ ਕਿਹਾ ਕਿ ਸਬਜ਼ੀਆਂ, ਫਲ, ਆਈਸਕ੍ਰੀਮ, ਚਾਕਲੇਟ, ਕੇਕ ਆਦਿ ਜਿਨ੍ਹਾਂ ਦੇ ਗੂੜ੍ਹੇ ਰੰਗ ਧਿਆਨ ਖਿੱਚਦੇ ਨੇ ਨਾ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਕੁਦਰਤੀ ਰੰਗ ਬਹੁਤ ਗੂੜ੍ਹੇ ਨਹੀਂ ਹੁੰਦੇ ਨੇ। ਅੱਗੇ ਉਹ ਲਿਖਦੇ ਨੇ ਕਿ ਕੁਝ ਅਧਿਐਨ ਦਾ ਮੰਨਣਾ ਹੈ ਕਿ ਰੋਡਾਮਾਈਨ ਬੀ ਕਾਰਸੀਨੋਜ਼ੇ ਨੋਜ਼ੇਨਿਕ ਅਤੇ ਮਿਊਟਾਜੇਨਿਕ ਕੈਂਸਰ ਪੈਦਾ ਕਰਨ ਵਾਲਾ ਹੈ। ਇਸ ਦੇ ਨਾਲ ਚਮੜੀ ਦੇ ਰੋਗ, ਸਾਹ ਲੈਣ ਦੇ ਵਿੱਚ ਤਕਲੀਫ, ਜਿਗਰ ਅਤੇ ਗੁਰਦੇ ਖਰਾਬ ਹੋਣ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਕਾਰਖਾਨਿਆਂ ਤੋਂ ਨਿਕਲਣ ਵਾਲਾ ਰੋਡਾਮਾਈਨ ਬੀ ਵਾਤਾਵਰਨ ਅਤੇ ਜ਼ਮੀਨੀ ਪਾਣੀ ਨੂੰ ਗੰਧਲਾ ਕਰਦਾ ਹੈ। ਚੇਨਈ ਦੇ ਸਰਕਾਰੀ ਸਟੈਨਲੇ ਹਸਪਤਾਲ ਦੇ ਫਾਰਮਾਕੋਲੋਜੀ ਵਿਭਾਗ ਦੇ ਮੁਖੀ ਨੇ ਐਸ ਚੰਦਰ ਸ਼ੇਖਰ ਮੁਤਾਬਕ ਰੋਡਾਮਾਈਨ ਬੀ ਜਿਗਰ ਨੂੰ ਨੁਕਸਾਨ ਕਰ ਸਕਦਾ ਹੈ।
ਉਹਨਾਂ ਦੇ ਅਨੁਸਾਰ ਰੋਡਾਮਾਈਨ ਬੀ ਦੀ ਲਗਾਤਾਰ ਵਰਤੋਂ ਜਿਗਰ ਦੇ ਕੈਂਸਰ ਦਾ ਕਾਰਨ ਬਣ ਸਕਦੀ ਹੈ। ਬਹੁਤ ਸਾਰੀਆਂ ਖੋਜਾਂ ਨੇ ਦਿਖਾਇਆ ਕਿ ਰੋਡਾਮਾਈਨ ਬੀ ਅਤੇ ਜਿਗਰ ਦੇ ਨੁਕਸਾਨ ਦੇ ਵਿਚਕਾਰ ਸੰਬੰਧਤ ਦੀ ਪੁਸ਼ਟੀ ਜਿਹੜੀ ਕੀਤੀ ਗਈ। ਜਿਗਰ ਤੋਂ ਇਲਾਵਾ ਇਹ ਦਿਮਾਗੀ ਪ੍ਰਣਾਲੀ ਨੂੰ ਵੀ ਪ੍ਰਭਾਵਿਤ ਕਰਦਾ ਹੈ। ਡਾਕਟਰ ਚੰਦਰ ਸ਼ੇਖਰ ਦੇ ਅਨੁਸਾਰ ਹੀ ਇਸ ਦੇ ਨਾਲ ਰੀੜ੍ਹ ਦੀ ਹੱਡੀ ਨੂੰ ਵੀ ਨੁਕਸਾਨ ਹੋ ਸਕਦਾ ਹੈ। ਆਮ ਤੌਰ ਦੇ ਉੱਤੇ ਇਸ ਨੁਕਸਾਨ ਦੇ ਪਦਾਰਥ ਨੂੰ ਇੱਕ ਵਾਰ ਵੀ ਖਾਣ ਦੇ ਨਾਲ ਕੋਈ ਤੁਰੰਤ ਗੰਭੀਰ ਪ੍ਰਭਾਵ ਨਹੀਂ ਪੈਂਦਾ ਹੈ। ਹਾਲਾਂਕਿ ਕੋਈ ਵੀ ਜ਼ਹਿਰੀਲਾ ਪਦਾਰਥ ਹੋਵੇ, ਉਸ ਦਾ ਲਗਾਤਾਰ ਸੇਵਨ ਹਾਨੀਕਾਰਕ ਹੈ। ਡਾਕਟਰ ਚੰਦਰ ਸ਼ੇਖਰ ਨੇ ਦੱਸਿਆ ਹੈ ਬੀਬੀਸੀ ਨੂੰ ਕਿ ਇਹ ਪਹਿਲੀ ਵਾਰ ਸਰੀਰ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਕਿਸੇ ਨੂੰ ਬਿਮਾਰ ਕਰ ਸਕਦਾ ਹੈ। ਹਾਲਾਂਕਿ ਇਹ ਵੀ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਕਿੰਨੀ ਮਾਤਰਾ ਦੇ ਵਿੱਚ ਲਿਆ ਗਿਆ ਤੇ ਬੰਦੇ ਦੀ ਬਿਮਾਰੀਆਂ ਦੇ ਨਾਲ ਲੜਨ ਦੀ ਸ਼ਕਤੀ ਕਿੰਨੀ ਹੈ। ਜੇਕਰ ਇਸ ਦਾ ਫੌਰੀ ਪ੍ਰਭਾਵ ਦੇਖਿਆ ਜਾਵੇ ਤਾਂ ਇਹ ਦਿਮਾਗ ਉੱਤੇ ਵੀ ਅਸਰ ਪਾ ਸਕਦਾ ਹੈ ਸਿੱਧੇ ਤੌਰ ਦੇ ਉੱਤੇ। ਜੀ ਦੋਸਤੋ, ਇਹ ਹੈ ਜੀ ਗੱਲਬਾਤ ਤੇ ਖਾਣਿਆਂ ਦੇ ਵਿੱਚ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਤੇ ਸਿਹਤ ਦੇ ਨਾਲ ਵਪਾਰ। ਬੁੱਢੀ ਮਾਈ ਦੇ ਝਾਟੇ ਨੂੰ ਗੁਲਾਬੀ ਰੰਗ ਦੇਣ ਵਾਲੀ ਚੀਜ਼ ਦੇ ਵਿੱਚ ਇਹ ਜ਼ਹਿਰ ਜਿਹੜਾ ਛੁਪਾਇਆ ਹੋਇਆ ਹੈ, ਜਿਹਦਾ ਤੁਹਾਡੇ ਨਾਲ ਜ਼ਿਕਰ ਕੀਤਾ ਹੈ।